ਮੈਂ ਡਾਕਟਰ ਸੁਰਿੰਦਰ ਸਿੰਘ, ਮੈਂ ਇੱਥੇ ਬਤੌਰ ਮੈਡੀਕਲ ਅਫਸਰ ਕੰਮ ਕਰ ਰਿਹਾ। ਮੈਂ ਪ੍ਰੀਵੀਅਸਲੀ ਪੀ ਸੀ ਐਮ ਐਸ ਤੋਂ ਐਜ਼ ਸਿਵਲ ਸਰਜਨ ਰਿਟਾਇਰ ਹੋਇਆ। ਧੰਨਵਾਦੀ ਹਾਂ ਮਾਨ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਫੇਰ ਤੋਂ ਮਰੀਜ਼ਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸੇਵਾ ਕਰੀਦੀ ਹੈ। ਇੱਕ ਮਾਨਸਿਕ ਸਕੂਨ ਵੀ ਮਿਲਦਾ ਹੈ ਤੇ ਸੇਵਾ ਕਰਨ ਦਾ ਇੱਕ ਲੋਕਾਂ ਦੀਆਂ ਅਸੀਸਾਂ ਵੀ ਪ੍ਰਾਪਤ ਹੁੰਦੀਆਂ। ਬੜਾ ਅੱਛਾ ਲੱਗਦਾ ਹੈ ਕਿ ਜਦੋਂ ਲੋਕੀ ਖੁਸ਼ ਹੋ ਕੇ ਕਹਿੰਦੇ ਆ ਕਿ ਅਸੀਂ ਠੀਕ ਹੋਵਾਂਗੇ। ਹੋਰ ਜਿਹੜੇ ਜਿਹੜੇ ਪ੍ਰਾਈਵੇਟ ਸੈਕਟਰ 'ਚ ਜਾਣਾ ਨਹੀਂ ਅਫੋਰਡ ਕਰ ਸਕਦੇ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਸੌਗਾਤ ਹੈ ਸਰਕਾਰ ਦੀ। ਇੱਥੇ ਮੈਂ ਆ ਬਤੌਰ ਮੈਡੀਕਲ ਅਫਸਰ, ਨਾਲ ਫਾਰਮੇਸੀ ਅਫਸਰ ਹੈ, ਕਲੀਨਿਕਲ ਅਸਿਸਟੈਂਟ ਹੈ ਤੇ ਇੱਕ ਹੈਲਪਰ ਹੈ। ਸਾਰੇ ਡੈਡੀਕੇਟਡ ਨੇ, ਬੜਾ ਅੱਛਾ ਕੰਮ ਕਰ ਰਹੇ ਹੈ ਤੇ ਆਪਣੇ ਆਪਣੇ ਕੰਮ 'ਚ ਸਾਰੇ ਮਾਹਰ ਨੇ। ਤਕਰੀਬਨ ਤਕਰੀਬਨ ਬੋਡੀ ਦੇ ਜਿਹੜੇ ਆਮ ਟੈਸਟ ਹੈ, ਉਹ ਸਾਰੇ ਇੱਥੇ ਅਵੇਲੇਬਲ ਹੈ। ਥਾਇਰਾਇਡ ਤੋਂ ਲੈ ਕੇ lipid profile, liver function test, kidney function test, sugar, ਹੋਰ ਜਿਹੜੇ ਹੈ ਸੀ ਬੀ ਸੀ ਵਗੈਰਾ, ਮਲੇਰੀਆ, ਇਹ ਸਾਰੇ ਜਿਹੜੇ ਹੈ ਇੱਕੋ ਸੈਂਪਲ 'ਚ ਇੱਥੇ ਅਵੇਲੇਬਲ ਹੈ। ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਹੋਣੀ, ਸਾਡੇ ਮੁੱਖ ਮੰਤਰੀ ਨੇ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ, ਤੇ ਜਿਨ੍ਹਾਂ ਨੇ ਮੈਨੂੰ ਪੋਸਟ ਰਿਟਾਇਰਮੈਂਟ ਫਿਰ ਤੋਂ ਲੋਕ ਸੇਵਾ ਕਰਨ ਦਾ ਮੌਕਾ ਦਿੱਤਾ।